ਅੱਠ ਸੌ ਛੱਬੀ ਜੀ, ਛੱਬੀ ਅਕਤੂਬਰ ਦੋ ਹਜ਼ਾਰ ਤੇਈ, ਪੈਂਤੀ ਕਿਲੋ ਬੀ ਤੇ ਕਿੱਲਾ ਥੈਲਾ ਯੂਰੀਆ ਬੀਜਣ ਮੌਕੇ ਤੇ ਅਗੇਤੀ ਬੀਜੀ ਸੀ, ਡੰਡੀ ਚੜ੍ਹਨ ਲੱਗ ਗਈ ਸੀ, ਇਸ ਕਰਕੇ ਯੂਰੀਆ ਇੱਕ ਵਾਰੀ ਵੱਧ ਪਾਉਣਾ ਪੈ ਗਿਆ, ਤਿੰਨ ਵਾਰੀ ਬਾਅਦ ਚ ਲੱਗ ਗਿਆ। ਚਾਰ ਥੈਲੇ ਯੂਰੀਆ ਦੇ ਲੱਗੇ। ਬੂਝਾ ਦੇਖੋ, ਅਜੇ ਵੀ ਫਟਾਰਾ ਕਰੀ ਜਾਂਦੀ ਆ ਅਜੇ। ਤਿੰਨ ਸਪਰੇਹਾਂ, ਜ਼ਿੰਕ, ਮੈਗਨੀਜ਼, ਅਣਬੁਝੇ ਚੂਨੇ ਦਾ ਪਾਣੀ। ਇਕਿਆਸੀ ਬਿਆਸੀ ਦਿਨ ਦੀ ਹੋ ਗਈ ਤੇ ਡਾਕਟਰ ਗੁਰਵਿੰਦਰ ਸਿੰਘ ਦੇ ਕਹੇ ਤੇ ਸਪਰੇਹਾਂ ਕਰ ਦਿੰਦੇ ਅਸੀਂ ਤਿੰਨ। ਬਹੁਤ ਜ਼ਿਆਦਾ ਫਟਾਰਾ, ਬਹੁਤ ਹੀ ਸੋਹਣੀ ਫਸਲ। ਅਜੇ ਵੀ ਅਜੇ ਵੀ ਫਟਾਰਾ ਕਰੀ ਜਾਂਦੀ ਆ ਜੀ। ਸੋਹਣੀ ਵੈਰਾਈਟੀ ਆ। ਝਾੜ ਦਾ ਤਾਂ ਬਾਅਦ ਚ ਪਤਾ ਲੱਗੂ। ਲਓ। ਸਪਰੇਹਾਂ ਦਾ ਰਿਜ਼ਲਟ ਬਹੁਤ ਸੋਹਣਾ। ਲਓ। ਸਿੱਧੀ ਸੀ ਪਹਿਲਾਂ, ਐ ਲੱਗਦੀ ਵੀ ਸਿੱਧੀ ਆ, ਪਰ ਫਟਾਰਾ ਬਹੁਤ।